ਸੋ jan punjabi news ਦੇ ਦਰਸ਼ਕਾਂ ਦਾ ਫਿਰ ਸਵਾਗਤ ਹੈ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੇਡੀਜ਼ ਵਾਸਤੇ ਬੈਗ ਦੀ ਜਿਹੜੇ ਲੱਗੇ ਹੋਏ ਆ। ਅ, ਬਾਈ ਸਾਹਿਬ, ਇਹਦਾ ਕੀ ਰੇਟ ਆ?
ਸੌ ਰੁਪਏ, ਸੌ ਰੁਪਏ ਜੀ।
ਸੌ ਰੁਪਏ ਤੋਂ।
ਸੌ ਤੇ ਲਾਇਆ, ਦੁਕਾਨ ਤੇ ਡੇਢ ਸੌ ਦੇ ਵਿੱਚ ਹੀ।
ਸਟਾਰਟਿੰਗ ਕਿੰਨੇ ਤੋਂ ਹੋ ਜਾਂਦਾ ਬੈਗ?
ਸੌ ਰੁਪਏ ਦਾ, ਸੌ ਰੁਪਏ ਦਾ।
ਹਰ ਸਮਾਨ ਜਿਹੜਾ ਸੌ ਸੌ ਰੁਪਏ ਦਾ ਆਈ, ਇਹਦੀ ਸੌ ਦੀ, ਸੌ ਰੁਪਏ ਚ ਬੈਗ ਜਿਹੜੇ ਆ ਲੇਡੀਜ਼ ਵਾਸਤੇ ਕਿੰਨੇ ਖੂਬਸੂਰਤ। ਇਹ ਬੈਗ ਆਪ ਤਿਆਰ ਕੀਤੇ ਜਾਂ ਰੈਡੀਮੇਡ?
ਇਹ ਜੀ ਤੇ ਦੁਕਾਨ ਤੋਂ ਲਿਆਂਦੇ ਬਣੇ ਬਣਾਏ।
ਦੁਕਾਨ ਤੋਂ। ਕਿੱਥੋਂ ਆਏ ਤੁਸੀਂ?
ਫਿਲੌਰ ਤੋਂ ਆਇਆ ਜੀ, ਫਿਲੌਰ ਤੋਂ।
ਫਿਲੌਰ ਤੋਂ। ਕਿੰਨੇ ਚਿਰ ਲੱਗਣਾ ਰਹਿਣਾ ਮੇਲਾ ਇਹ?
ਇਹ ਪੰਜ ਤਰੀਕ ਤੱਕ ਕਹਿੰਦੇ ਪਏ ਆ।
ਅ, ਪੰਜ ਤਰੀਕ ਤੱਕ ਲੱਗਾ ਰਹੂੰਗਾ, ਉਸ ਤੋਂ ਬਾਅਦ ਹੀ ਤੁਸੀਂ ਫਿਰ ਲਗਾਓਗੇ ਜਾਂ ਚੱਕ ਕੇ ਲੈ ਜਾਓਗੇ?
ਉਸ ਤੋਂ ਬਾਅਦ ਹੁਣ ਜੇ ਦੁਬਾਰਾ ਪਰਮਿਸ਼ਨ ਮਿਲੇਗੀ ਤਾਂ ਲਾਵਾਂਗੇ, ਨਹੀਂ ਤਾਂ ਫਿਰ ਚੱਲੇਗਾ।
ਤੋ ਲਗਾਤਾਰ ਬੱਚਿਆਂ ਦੇ ਵੀ ਬੈਗ ਸਾਂਝੇ ਕਰ ਰਹੇ ਹਾਂ ਕਿ ਬਾਈ ਸਾਹਿਬ, ਇਹਦਾ ਕੀ ਰੇਟ ਆ?
ਸੌ ਰੁਪਏ ਦਾ ਜੀ।
ਸੌ ਰੁਪਏ ਤੋਂ ਸਟਾਰਟਿੰਗ ਜਿਹੜੇ ਬੈਗ ਆ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੁਸਹਿਰਾ ਗਰਾਊਂਡ ਤੇ। ਇਹਦਾ ਰੇਟ ਕੀ ਰੇਟ?
ਇਹ ਵੀ ਸੌ ਰੁਪਏ ਦੇ।
ਤੇ ਹੋਰ ਜਿਹੜਾ ਇਸ ਤੋਂ ਇਲਾਵਾ ਜਿਹੜੇ ਵੱਡੇ ਰੇਟ ਕਿੰਨੇ ਆ?
ਵੱਡੇ ਲਾਤੇ ਹੁਣ ਜਿਹੜੇ ਪੰਜ ਸੌ ਦੋ ਲਾਤੇ ਇਹ ਵਾਲੇ।
ਆਹ ਜਿਹੜੇ ਪੰਜ ਸੌ ਰੁਪਏ ਦੇ ਵਿੱਚ ਦੋ, ਇਹਦੇ ਵਿੱਚ ਤੇ ਕੱਪੜੇ ਵਗੈਰਾ ਉਹਦੇ ਨਾ।
ਵਧੀਆ ਅੱਛਾ ਹੈਗੀ ਇਹ, ਵਧੀਆ।
ਤੇ ਇਹਦਾ ਕੀ ਰੇਟ ਹੈ ਜੀ?
ਇਹ ਦੋ ਸੌ ਦਾ।
ਸੋ ਲੇਡੀਜ਼ ਵਾਸਤੇ ਬੈਗ ਜਿਹੜੇ ਦੋ ਸੌ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ, ਸਾਰੇ ਦੋ ਦੋ ਸੌ ਰੁਪਏ ਜੀ। ਤੇ ਇਹਦਾ ਕੀ ਰੇਟ ਹੈ ਜੀ?
ਇਹ ਪੰਜ ਸੌ ਦੋ।
ਸੋ ਪੰਜ ਸੌ ਰੁਪਏ ਦੇ ਵਿੱਚ ਦੋ ਬੈਗ, ਮਤਲਬ ਢਾਈ ਸੌ ਰੁਪਏ ਦੇ ਵਿੱਚ ਦੋ ਇੱਕ ਬੈਗ ਤੁਸੀਂ ਖਰੀਦ ਸਕਦੇ ਹੋ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੇ ਖੂਬਸੂਰਤ ਬੈਗ। ਇਹਦਾ ਕੀ ਰੇਟ ਆ ਬਾਈ ਸਾਹਿਬ?
ਇਹ ਸਾਢੇ ਤਿੰਨ ਸੌ।
ਆ ਜਿਹੜੇ ਸਾਰੇ ਤੇ ਸਾਢੇ ਤਿੰਨ ਤਿੰਨ ਸੌ ਦੀ।
ਇਹ ਛੇ ਸੌ ਦਾ, ਪੰਜ ਸੌ ਦਾ ਦੁਕਾਨ ਦੇ ਵਿੱਚ ਹੀ ਦਾ, ਇੱਥੇ ਸਾਡੇ ਦੁਕਾਨ ਦੇ ਪੰਜ ਸੌ ਦੇ ਵਿੱਚ ਹੀ ਦਾ, ਇੱਥੇ ਸਾਢੇ ਤਿੰਨ ਸੌ ਲਾਇਆ ਆਪਾਂ।
ਕੋਈ ਡਿਸਕਾਊਂਟ ਵਗੈਰਾ ਦੀ ਹੈਗਾ? ਸਾਢੇ ਤਿੰਨ ਸੌ ਰੁਪਏ ਦਾ ਜਿਹੜਾ ਬੈਗ ਤੁਸੀਂ ਖਰੀਦ ਸਕਦੇ ਹੋ ਦੁਕਾਨ ਤੇ ਪੰਜ ਸੌ ਰੁਪਏ ਦੇ ਵਿੱਚ ਬੈਗ ਹੈ। ਇਸ ਵਕਤ ਤੁਸੀਂ ਜਿਹੜਾ ਇੱਥੇ ਸੌ ਰੁਪਏ ਤੋਂ ਲੈ ਕੇ ਸਟਾਰਟਿੰਗ ਬੈਗ ਹੈ ਕਿੰਨੇ ਤੱਕ?
ਸਾਢੇ ਤਿੰਨ ਸੌ ਤੱਕ।
ਲਾਸਟ ਸਾਢੇ ਤਿੰਨ ਸੌ ਹੀ, ਉਸ ਤੋਂ ਉੱਪਰ ਨਹੀਂ?
ਉਸ ਤੋਂ ਉੱਪਰ ਨਹੀਂ ਗਈ।
ਸਾਢੇ ਤਿੰਨ ਸੌ ਤੱਕ ਤੁਸੀਂ ਬੈਗ ਹਰ ਤਰ੍ਹਾਂ ਦਾ ਖਰੀਦ ਸਕਦੇ ਹੋ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.